ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡੋਲੀ ਗੁਲੇਰੀਆ।
ਮੈਂ ਸੁਨੈਣੀ।
Hello everyone, I'm Ria.
Diwali ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹੈਪੀ ਦੀਵਾਲੀ।
ਅੱਜ ਫਿਰ ਮੱਸਿਆ ਦੀ ਰਾਤ ਹੈ, ਹੋ ਜਾਏ ਕੁਝ। ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਮੈਂ ਵੀ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ। ਵੇ ਕੁੜਤੀ ਸਵਾ ਦੇ ਕੁੱਟਵੀਂ, ਵੇ ਕੁੜਤੀ ਸਵਾ ਦੇ ਕੁੱਟਵੀਂ, ਉੱਤੇ ਚਾਂਦੀ ਦੇ ਬਟਨ ਲਵਾਵਾਂ, ਉੱਤੇ ਚਾਂਦੀ ਦੇ ਬਟਨ ਲਵਾਵਾਂ, ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ। ਮੈਂ ਵੀ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ। ਵੇ ਕੁੜਤੀ ਸਵਾ ਦੇ ਕੁੱਟਵੀਂ, ਵੇ ਕੁੜਤੀ ਸਵਾ ਦੇ ਕੁੱਟਵੀਂ, ਉੱਤੇ ਚਾਂਦੀ ਦੇ ਬਟਨ ਲਵਾਵਾਂ, ਉੱਤੇ ਚਾਂਦੀ ਦੇ ਬਟਨ ਲਵਾਵਾਂ, ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।